ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਸੂਤਰਾਂ ਦੇ ਹਵਾਲੇ ਤੋਂ ਹੁਣ ਦੀ ਵੱਡੀ ਅਤੇ ਅਹਿਮ ਖਬਰ, ਇੱਕ ਪਾਸੇ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ Raja warring ਅਤੇ Raja warring ਦੀ ਟੀਮ ਵੱਲੋਂ ਅੱਡੀ ਚੋਟੀ ਦਾ ਜ਼ੋਰ ਲਗਾਇਆ ਗਿਆ, ਮਿਹਨਤ ਦਾ ਫਲ ਮਿਲਿਆ Raja warring ਨੂੰ। ਇੱਕ ਪਾਸੇ Raja warring ਸਾਂਸਦ ਬਣੇ ਹਲਕਾ ਲੁਧਿਆਣਾ ਤੋਂ, ਦੂਸਰੇ ਪਾਸੇ ਜਿਹੜੇ 7 ਉਮੀਦਵਾਰ ਜਿੱਤੇ 13 ਦੇ ਵਿੱਚੋਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ Congress ਪਾਰਟੀ ਦੇ ਵਿੱਚੋਂ, ਇੱਧਰ ਇੱਕ ਜਿਮਨੀ ਚੋਣ ਹਾਰੀ ਹੈ Congress ਪਾਰਟੀ ਨੇ। ਦੂਸਰੇ ਪਾਸੇ ਹੁਣ ਚਾਰ ਹਲਕੇ ਗਿੱਦੜਬਾਹਾ, ਬਰਨਾਲਾ, ਚੱਬੇਵਾਲ ਅਤੇ ਡੇਰਾ ਬਾਬਾ ਨਾਨਕ ਤੋਂ Congress ਅਤੇ Congress ਦੀ ਹਾਈ ਕਮਾਂਡ ਨੇ ਆਪਣੇ ਉਮੀਦਵਾਰ ਚੋਣ ਦੇ ਵਿੱਚ ਉਤਾਰੇ ਹੋਏ ਨੇ, ਜਿਸ ਦੀ ਮੇਨ ਅਗਵਾਈ ਕਰ ਰਹੇ ਨੇ Raja warring ਅਤੇ ਪ੍ਰਤਾਪ ਸਿੰਘ ਬਾਜਵਾ। ਸੂਤਰਾਂ ਦੇ ਹਵਾਲੇ ਦੱਸਦੇ ਨੇ ਕਿ ਭਾਜੜਾਂ ਪੈ ਗਈਆਂ ਨੇ Raja warring ਨੂੰ। ਇੱਕ ਪਾਸੇ Raja warring ਆਪਣੀ ਧਰਮ ਪਤਨੀ ਅੰਮ੍ਰਿਤਾ ਵੜਿੰਗ ਵਾਸਤੇ ਪੂਰਾ ਤਾਮ ਝਾਮ ਝੋਕ ਰਿਹਾ ਹੈ ਹਲਕਾ ਗਿੱਦੜਬਾਹਾ ਦੇ ਵਿੱਚ, ਕਿਉਂਕਿ ਹਲਕਾ ਗਿੱਦੜਬਾਹਾ ਜਿਹੜਾ ਹੈ ਪੰਜਾਬ ਦੀ ਹੌਟ ਸੀਟ ਬਣਿਆ ਹੋਇਆ ਹੈ। ਸਾਰੇ ਪੰਜਾਬ ਦੇ ਲੋਕਾਂ ਦੀਆਂ ਅੱਖਾਂ ਜਿਹੜੀਆਂ ਨੇ ਉਹ ਲੱਗੀਆਂ ਹੋਈਆਂ ਨੇ 23 ਨਵੰਬਰ ਨੂੰ ਜਦੋਂ ਜਿਮਨੀ ਚੋਣਾਂ ਦੇ ਨਤੀਜੇ ਆਉਣਗੇ, ਖਾਸ ਕਰਕੇ ਹਲਕਾ ਗਿੱਦੜਬਾਹਾ ਦੇ ਵਿੱਚ। ਲੇਕਿਨ ਇੱਕ ਕੰਡੀਸ਼ਨ ਪੈਦਾ ਕਰ ਦਿੱਤੀ ਗਈ ਹੈ। ਸੂਤਰ ਦੱਸਦੇ ਨੇ Raja warring ਨੂੰ ਹਾਈ ਕਮਾਂਡ ਨੇ ਤਾੜਨਾ ਦੇ ਦਿੱਤੀ ਹੈ, ਜੇਕਰ ਜਿਮਨੀ ਚੋਣਾਂ ਚਾਰੇ ਦੀਆਂ ਚਾਰੇ ਸੀਟਾਂ Congress ਪਾਰਟੀ ਵੱਲੋਂ ਨਹੀਂ ਦਿੱਤੀਆਂ ਜਾਂਦੀਆਂ ਤੇ ਤੁਹਾਡੀ ਪ੍ਰਧਾਨਗੀ ਤੋਂ ਛੁੱਟੀ ਹੋਵੇਗੀ, ਕਿਉਂਕਿ ਤੁਸੀਂ ਬਹੁਤਾ ਸਮਾਂ ਪੰਜਾਬ ਦੇ ਵਿੱਚ ਨਹੀਂ ਦੇ ਸਕਦੇ, ਕਿਉਂਕਿ ਰਾਜ ਸਭਾ ਦੇ ਵਿੱਚ ਆ ਕੇ, ਕਿਉਂਕਿ ਤੁਸੀਂ ਲੋਕ ਸਭਾ ਦੇ ਮੈਂਬਰ ਬਣੇ ਹੋ, ਉੱਥੇ ਬਹੁਤ ਸਾਰੀਆਂ ਸਮੱਸਿਆਵਾਂ ਹੁੰਦੀਆਂ ਨੇ, ਪੰਜਾਬ ਦੇ ਮੁੱਦੇ ਚੱਕਣੇ ਹੁੰਦੇ ਨੇ, ਕਿਉਂਕਿ ਤੁਸੀਂ ਬਹੁਤਾ ਸਮਾਂ ਦਿੱਲੀ ਗੁਜ਼ਾਰਿਆ ਹੈ, ਬਹੁਤਾ ਸਮਾਂ ਤੁਸੀਂ ਦਿੱਲੀ ਦੇ ਵਿੱਚ ਰਹਿ ਕੇ ਪੰਜਾਬ ਦੇ ਮੁੱਦੇ ਚੁੱਕੇ ਨੇ ਸੈਂਟਰ ਸਰਕਾਰ ਦੇ ਸਾਹਮਣੇ। ਇਸ ਦਾ ਖਮਿਆਜਾ ਜਿਹੜਾ ਹੈ ਭੁਗਤਣਾ ਪੈ ਸਕਦਾ ਹੈ Congress ਪਾਰਟੀ ਨੂੰ ਜਿਮਨੀ ਚੋਣਾਂ ਦੇ ਵਿੱਚ, ਕਿਉਂਕਿ ਸੱਤਾਧਾਰੀ ਸਰਕਾਰ ਵੱਲੋਂ ਸਾਰੇ ਵਿਧਾਇਕ, ਸਾਰੇ ਮੰਤਰੀ ਚੋਣ ਮੈਦਾਨ ਦੇ ਵਿੱਚ ਉਤਾਰੇ ਹੋਏ ਸੀ। ਦੂਸਰੇ ਪਾਸੇ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਮਾਨ, ਕਨਵੀਨਰ ਅਰਵਿੰਦ ਕੇਜਰੀਵਾਲ ਨੇ ਵੀ ਲਗਾਤਾਰ ਧਮਾਕੇ ਅਤੇ ਧਮਾਕੇ ਕੀਤੇ, ਵੱਡੇ ਆਗੂ ਪੱਟੇ Congress ਦੇ, ਭਾਰਤੀ ਜਨਤਾ ਪਾਰਟੀ ਅਤੇ ਸ਼੍ਰੋਮਣੀ ਅਕਾਲੀ ਦਲ ਦੇ। ਇੱਧਰ Congress ਦੀ ਹਾਈ ਕਮਾਂਡ ਨੇ ਕੰਡੀਸ਼ਨ ਰੱਖ ਦਿੱਤੀ ਹੈ, ਜੇਕਰ ਤੁਸੀਂ ਪ੍ਰਧਾਨਗੀ ਕਰਨਾ ਚਾਹੁੰਦੇ ਹੋ ਤਾਂ ਫਿਰ ਤੁਹਾਨੂੰ ਚਾਰੇ ਸੀਟਾਂ ਜਿਤਾਉਣੀਆਂ ਪੈਣਗੀਆਂ ਅਤੇ Congress ਦੀ ਹਾਈ ਕਮਾਂਡ ਦੀ ਝੋਲੀ ਵਿੱਚ ਪਾਉਣੀਆਂ ਪੈਣਗੀਆਂ। ਜੇਕਰ ਅਜਿਹਾ ਨਹੀਂ ਹੁੰਦਾ ਤੇ ਤੁਹਾਨੂੰ ਪ੍ਰਧਾਨਗੀ ਤੋਂ ਲਾਹ ਦਿੱਤਾ ਜਾਵੇਗਾ, ਕਿਉਂਕਿ ਜਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਦੇ ਸਪੋਕਸਮੈਨ ਐਡਵੋਕੇਟ ਅਰਸ਼ਦੀਪ ਕਲੇਰ ਨੇ ਕਿਹਾ ਸੀ ਕਿ Raja warring ਨੂੰ ਤਾਂ Congress ਪਾਰਟੀ ਦੇ ਵਿੱਚ ਕੋਈ ਪ੍ਰਧਾਨ ਹੀ ਨਹੀਂ ਮੰਨਦਾ, ਉਹਦੇ ਕੋਈ ਆਖੇ ਨਹੀਂ ਲੱਗਦਾ। ਸੂਤਰ ਇਹ ਵੀ ਦੱਸਦੇ ਨੇ ਕਿ ਜ਼ਿਆਦਾ ਦਬਦਬਾ Raja warring ਦਾ ਹੈ ਨਹੀਂ, ਜਿੰਨੇ ਵੀ ਵਿਧਾਇਕ ਨੇ ਜਾਂ ਨਵੇਂ ਬਣੇ ਸਾਂਸਦ ਨੇ Congress ਪਾਰਟੀ ਦੇ ਪੰਜਾਬ ਤੋਂ। ਸੂਤਰ ਦੱਸਦੇ ਨੇ ਸੁਖਜਿੰਦਰ ਸਿੰਘ ਰੰਧਾਵਾ, ਪ੍ਰਤਾਪ ਸਿੰਘ ਬਾਜਵਾ ਜਾਂ ਚਰਨਜੀਤ ਸਿੰਘ ਚੰਨੀ। ਉਧਰ ਜੇ ਸੁਨੀਲ ਕੁਮਾਰ ਜਾਖੜ ਆਉਂਦੇ ਨੇ ਜਾਂ ਨਵਜੋਤ ਸਿੰਘ ਸਿੱਧੂ ਆਉਂਦੇ ਨੇ, ਇਹਨਾਂ ਵਿੱਚੋਂ ਕਿਸੇ ਨੂੰ ਵੀ ਪ੍ਰਧਾਨ ਬਣਾਇਆ ਜਾ ਸਕਦਾ ਹੈ। ਯਾਨੀ ਕਿ Raja warring ਦੀ ਪ੍ਰਧਾਨਗੀ ਤੋਂ ਛੁੱਟੀ ਹੋਵੇਗੀ ਜਿਮਨੀ ਚੋਣਾਂ ਤੋਂ ਬਾਅਦ। ਯਾਨੀ ਕਿ ਕੱਲ VOTING ਹੈ, 23 ਨਵੰਬਰ ਨੂੰ ਜਿਮਨੀ ਚੋਣਾਂ ਦੇ ਨਤੀਜੇ ਆਉਣਗੇ। ਜੇ ਜਿਮਨੀ ਚੋਣਾਂ ਦੇ ਵਿੱਚ Congress ਪਾਰਟੀ ਚਾਰੇ ਦੀਆਂ ਚਾਰੇ ਸੀਟਾਂ ਹਾਰਦੀ ਹੈ, ਗਿੱਦੜਬਾਹਾ, ਬਰਨਾਲਾ, ਚੱਬੇਵਾਲ ਅਤੇ ਡੇਰਾ ਬਾਬਾ ਨਾਨਕ ਤੋਂ, ਤਾਂ ਕੀ ਹੋਵੇਗਾ? ਛੁੱਟੀ ਹੋਵੇਗੀ Raja warring ਦੀ ਅਤੇ ਨਵਾਂ ਪ੍ਰਧਾਨ ਸੁਖਜਿੰਦਰ ਸਿੰਘ ਰੰਧਾਵਾ, ਚਰਨਜੀਤ ਸਿੰਘ ਚੰਨੀ, ਪ੍ਰਤਾਪ ਸਿੰਘ ਬਾਜਵਾ, ਨਵਜੋਤ ਸਿੰਘ ਸਿੱਧੂ ਜਾਂ ਸੁਨੀਲ ਕੁਮਾਰ ਜਾਖੜ ਜੇਕਰ ਪਾਰਟੀ ਵਿੱਚ ਆਉਂਦੇ ਨੇ, ਉਹ ਵੀ ਹੋ ਸਕਦੇ ਨੇ। ਇੱਧਰ ਵੱਡਾ ਚੈਲੰਜ, ਵੱਡੀ ਵਾਰਨਿੰਗ ਦੇ ਦਿੱਤੀ ਗਈ ਹੈ Raja warring ਨੂੰ Congress ਦੀ ਹਾਈ ਕਮਾਂਡ ਵੱਲੋਂ। ਧੰਨਵਾਦ।